24 ਸਾਲ ਬਾਅਦ ਸੁਨਵਾਈ ਹੋਈ ਹੈ ਔਰ ਮੈਂ ਸਮਝਣਾ ਇਹਦੇ ਵਿੱਚ ਸਾਨੂੰ ਐਮਐਲਏ ਸਾਹਿਬ ਦਾ ਬਹੁਤ ਸਾਥ ਮਿਲਿਆ ਔਰ ਐਸਡੀਐਨ ਸਾਹਿਬ ਨੇ ਬਹੁਤ ਮਿਹਨਤ ਕਰਕੇ ਆਪਾਂ ਦੇ ਆਪਣੇ ਵੱਲੋਂ ਰਿਕਵੈਸਟ ਕੀਤੀ ਹੋਈ ਸੀ ਕਿ ਸਾਡੇ ਕੰਮ ਉਹ ਚੱਲਾਂ ਤੇ ਅੜਿਆ ਤੇ ਇਹ ਚੜਾਓ ਤੇ ਸਾਰਿਆਂ ਦੀ ਮਿਹਨਤ ਨਾਲ ਸਾਰਿਆਂ ਨੇ ਲੜ ਕੇ ਇਸ ਕੰਮ ਨੂੰ ਸਿਲੇ ਚੜਾਇਆ ਔਰ ਇਹ ਕਾਨੂੰਨੀ ਜਿਹੜੀ ਆ ਲਗਭਗ ਜੇ ਕੋਈ ਸਾਲਕ ਦਾ ਸਮਾਂ ਲੱਗ ਸਕਦਾ ਜੀ ਇਹਨੂੰ ਡਿਵੈਲਪਮੈਂਟ ਚ ਕਿਉਂਕਿ ਰੇੜਾ ਵੀ ਨਵੀਆਂ ਸਟਰਕਚਰਾਂ ਨੇ ਜਿੰਦਾ ਡਿਵੈਲਪਮੈਂਟ ਨੇ ਵੀ ਰੇੜਾ ਅਪਰੂਵ ਨਹੀਂ ਕਰਦੀ ਉਹ ਜਿਹੜੀ ਯੂਨਿਟਰ ਪਲਾਟ ਕਰਕੇ ਈ ਆਪਸ਼ਨ ਨਹੀਂ ਕਰ ਸਕਦੇ ਈ ਆਪਸ਼ਨ ਵਾਲੀ ਜਗ੍ਹਾ ਹੀ ਜ਼ਿਆਦਾ ਔਰ ਜਿਹੜੇ ਰੈ residențial ਏਰੀਆ ਉਹਨਾਂ ਦਾ ਵੀ ਲਗਭਗ ਈ ਆਪਸ਼ਨ ਇਹ ਲਾਟਰੀ ਡਰਾਅਨ ਕੱਢਾਂਗੇ ਰੇਡ ਸਟ ਕੀ ਰੱਖਣ ਵਾਲੇ ਰੇਡ ਜੀ ਜੋ ਅਪਰੂਵ ਹੋ ਗਏ ਉੱਪਰ ਸਰਕਾਰ ਦਾ ਸਰ ਉਹਨਾਂ ਨੂੰ ਐਗਜ਼ੈਂਪਟ ਕਰਤਾ ਗਿਆ ਜਦੋਂ ਹੀ ਪਲਾਟ ਕੋਲੋਨੀ ਡਿਵੈਲਪਮੈਂਟ ਕਰ ਲਾਂਗੇ ਉਹਨਾਂ ਕੋ ਐਗਜ਼ੈਂਪਸ਼ਨ ਚਾਰਜਸ ਜਿਹੜੇ ਉਹ ਉਹਨਾਂ ਨੇ ਮੰਨੇ ਹੋਏ ਆ ਐਗਰੀਮੈਂਟ ਹੋਇਆ ਦਾ ਹਾਈ ਕੋਰਟ ਚ ਉਹ ਦੇਣ ਕੀ ਤਿਆਰ ਨੇ ਇਸੇ ਸ਼ਰਤ ਤੇ ਐਗਜ਼ੈਂਪਟ ਹੋਏ ਨੇ ਤੇ ਉਹਨਾਂ ਨੂੰ ਐਨੋਸੀ ਮਿਲ ਜੇਗੀ ਜਦੋਂ ਜਨਸਚਾਰਜੀ ਜਮਾ ਕਰਾਉਣਾ ਉਹ ਚਾਰजेस ਕਿੰਨੇ ਰੱਖਣ ਆ ਰਹੇ ਇਹ ਜੋ ਸਰਕਾਰ ਤਿਆਰ ਕਰੇਗੀ ਟਾਲੇ ਦੇ ਵਾਸਤੇ ਇੱਕ ਹੋਰ ਉਹਦੀ ਤਰੱਕੀ ਦੇ ਰਾਹਾਂ ਦੇ ਵਾਸਤੇ ਇੱਕ ਹੋਰ ਜਿਹੜਾ ਕਦਮ ਹੈ ਉਹ ਅੱਜ ਜਿਹੜਾ ਉਹਦਾ ਉਦਘਾਟਨ ਕੀਤਾ ਜਾ ਰਿਹਾ ਹੈ ਇਹ ਜਗਾ ਇੰਪਰੂਵਮੈਂਟ ਟਰਸਟ ਨੇ ਕੇਸ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਜਿੱਤ ਲਿਆ ਸੀ ਪਰ ਕਿਤੇ ਨਾ ਕਿਤੇ ਦਿੱਕਤਾਂ ਦੇ ਅਕੋਰਡਿੰਗ ਕੋਈ ਨਾ ਕੋਈ ਕੰਮ ਪੈਂਡਿੰਗ ਰਹਿ ਜਾਂਦਾ ਰਿਹਾ ਪਰ ਅੱਜ ਇਸ ਜਗ੍ਹਾ ਦਾ ਨਹੀਂ ਪੱਥਰ ਰੱਖਿਆ ਜਾ ਰਿਹਾ ਜੀ ਇੱਕ ਟੋਟੋ ਘਟਨੀ ਤੇ 15 ਤੋਂ 20 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਇਹ ਤਿਆਰ ਹੋਊਗਾ ਜੀ ਇੱਥੇ ਅੱਗੇ ਸ਼ੌਪ ਕਮਪਲੈਂਟ ਬਣਨਗੇ ਜੀ ਪਿੱਛੇ ਰੈਜੀਡੈਂਸ਼ੀਅਲ ਏਰੀਆ ਬਣੂਗਾ ਜੀ ਇੱਥੇ ਪਾਰਕਿੰਗ ਦਵਾਂਗੇ ਜੀ ਕਿਉਂਕਿ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅੱਗੇ ਵੀ ਇੱਕ ਜਿਹੜਾ ਪੁਲ ਹੈ ਖੁਸ਼ੀ ਬਾਟੀਕਰ ਦੇ ਲਾਗੇ ਆਪਾਂ ਨਵਾਂ ਉਹਦੀ ਉਸਾਰੀ ਕੀਤੀ ਸੀ ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ ਇਹ ਸਾਡੀ ਕੋਸ਼ਿਸ਼ ਇਹ ਹੋਗੀ ਵੀ ਇਹ ਇਥੋਂ ਵੀ ਜਿਹੜੀ ਹਸਰੀ ਕਰਾਸ ਹੁੰਦੀ ਆ ਆਪਾਂ ਇਹਦੇ ਉੱਤੇ ਵੀ ਇੱਕ ਜਿਹੜਾ ਪੁਲ ਨਵਾਂ ਬਣਾ ਕੇ ਦਵਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਲੋਕਾਂ ਨੂੰ ਆਵਾਜ਼ ਆਈਦਾ ਜਿਹੜਾ ਜਿਹੜਾ ਟ੍ਰੈਫਿਕ ਆ ਕਿਉਂਕਿ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ ਜੇ ਘਰ ਦੇ ਵਿੱਚ ਚਾਰ ਪਰਿਵਾਰ ਨੇ ਤੇ ਚਾਰ ਗੱਡੀਆਂ ਨੇ ਤੇ ਉਹ ਹੁਣ ਸਾਡਾ ਵੀ ਫਰਜ਼ ਬਣਦਾ ਵੀ ਉਹਨਾਂ ਹਰ ਸਮਾਧਾਨ ਨੂੰ ਹੱਲ ਕਰਨ ਦਾ ਸੋ ਮੈਂ ਔਰ ਮੇਰੇ ਨਾਲ ਇੰਪਲਾਈਮੈਂਟਸ ਦੇ ਚੇਅਰਮੈਨ ਸਾਹਿਬ ਰਿਸ਼ ਗੁਲਜੀ ਸਾਡੇ ਐਕਸ਼ਨ ਸਾਹਿਬ ਸਾਡੇ ਰਾਜੂ ਬਾਜੀ ਹੋਣੀ ਸਾਡੇ ਮਨਜੀਤ ਜੀ ਹੁਣੇ ਸਾਰੀ ਟੀਮ ਜਿਹੜੀ ਆ ਰਾਤ ਦਿਨ ਮਿਹਨਤ ਕਰਕੇ ਇਸ ਕੰਮ ਨੂੰ ਜਿਹੜਾ ਨੇਪਰੇ ਚਾੜ ਰਿਆ ਔਰ ਮੈਨੂੰ ਆਸ ਹੈ ਵੀ ਇਹ ਏਰੀਆ ਜਿਹੜਾ ਆਉਣ ਵਾਲਾ ਸਮਾਂ ਬਟਾਲੇ ਦਾ ਜਿਹੜਾ ਪ੍ਰਾਈਮ ਏਰੀਆ ਹੋਗਾ ਹਰ ਲੋਕ ਜਿਹੜੇ ਨੇ ਉਹਨਾਂ ਦੀ ਆਸ ਇਹ ਹੋਗੀ ਵੀ ਯਾਰ ਜੇ ਕਿਤੇ ਇੱਥੇ ਸਾਡੀ ਇਨਵੈਸਟ ਹੋ ਜਾਵੇ ਇੱਥੇ ਸਾਨੂੰ ਜਗ੍ਹਾ ਮਿਲ ਜਾਵੇ ਤਾਂ ਜੋ ਕਿ ਸਾਡਾ ਆਉਣ ਵਾਲਾ ਜਿਹੜਾ ਫਿਊਚਰ ਆ ਉਹ ਵਧੀਆ ਕਿੰਨੇ ਦੇ ਵਿੱਚ ਰੇਟ ਬਾਰੇ ਜੋ ਵੀ ਡਿਸਾਈਡ ਆ ਉਤੋਂ ਹੋ ਕੇ ਆਂਦਾ ਹੁੰਦਾ ਉਹ ਕਰਨਗੇ ਜੀ ਦਿੱਲੀ ਦੇ ਇਲੈਕਸ਼ਨ ਜਿੱਤਾਂਗੇ ਜੀ ਪੂਰੀ ਆਸ ਹੈ ਜੀ ਪਰ ਧੱਕਾ ਤੇ ਜੋ ਵੇਖਿਆ ਉਹ ਅਸਲ ਬੀਜੇਪੀ ਕਰਦੀ ਹੈ ਜਿਸ ਤਰ੍ਹਾਂ ਵੀ ਆ ਭਲੇਖੇ ਨਾਲ ਤੁਸੀਂ ਪੱਤਰਕਾਰ ਭਰਾਓ ਤੁਹਾਨੂੰ ਦੱਸਣਾ ਚਾਹੁੰਦਾ ਰਾਤ ਨੂੰ ਕਿਤੇ ਗੱਡੀਆਂ ਸ਼ਰਾਬ ਦੀਆਂ ਆਈਆਂ ਉਹ ਲੱਥ ਰੀਆਂ ਸੀ ਤੇ ਵੀਡੀਓ ਬਣੀ ਤੇ ਪੱਤਰਕਾਰਾਂ ਨੇ ਫੋਨ ਕਰਤਾ ਪੁਲਿਸ ਨੂੰ ਉਹਨਾਂ ਨੂੰ ਲੱਗਾ ਵੀ ਇਹ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਪੱਤਰਕਾਰਾਂ ਨੂੰ ਵੀ ਚੁੱਕ ਕੇ ਬਾਅਦ ਵਿੱਚ ਰਾਤ ਥਾਣੇ ਲੈ ਗਏ ਤੇ ਸਵੇਰੇ ਛੱਡਿਆ ਜੀ ਜਿਹੜੀ ਸਾਡੀ ਵੀ ਵੀਡੀਓ ਮੇਰੀ ਔਰ ਅਮਨ ਅਰੋੜਾ ਜੀ ਦੀ ਜਿਹੜੀ ਵਾਇਰਲ ਹੋਈ ਲਾਲਜੀਤ ਭੁੱਲਰ ਜੀ ਉਹ ਇੱਕ ਪੱਤਰਕਾਰ ਜਿਹੜੇ ਸਾਡੇ ਸੀ ਜਿਹੜੇ ਉਹ ਚੋਕੇ ਅੰਦਰ ਦਿੱਤੇ ਸੀ ਸੋ ਕਹਿਣ ਦਾ ਭਾਵ ਅ ਦੁੱਖ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਸਾਥ ਦੇਣਾ ਚਾਹੀਦਾ ਸੀ ਪਰ ਪ੍ਰਸ਼ਾਸਨ ਵੀ ਮਜਬੂਰ ਨਜ਼ਰ ਆਇਆ ਕਿਉਂਕਿ ਭਾਜਪਾ ਦਾ ਪ੍ਰੈਸ਼ਰ ਹੀ ਇੰਨਾ ਕਿ ਸੀ ਲੋਕਾਂ ਦਾ ਫਤਵਾ ਜਿਹੜਾ ਵਾ ਉਹ 8 ਤਰੀਕ ਨੂੰ ਪਤਾ ਲੱਗ ਜੂਗਾ ਔਰ ਪਰ ਸਾਨੂੰ ਆਸ ਹੈ ਵੀ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੇ